ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਜਿਹੜੇ ਮੇਰੇ ਵੀਰ ਨਵਾਂ ਜਾਂ ਪੁਰਾਣਾ laser leveler ਲੈਣਾ ਚਾਹੁੰਦੇ ਨੇ, ਉਹਨਾਂ ਭਰਾਵਾਂ ਨੂੰ ਬੇਨਤੀ ਹੈ ਕਿ ਪੁਰਾਣਾ ਲੇਜ਼ਰ ਤਾਂ ਕਦੇ ਵੀ ਨਾ ਲਓ, ਚਾਹੇ ਉਹ 1 ਸਾਲ ਚੱਲਦਾ, ਚਾਹੇ 2 ਸਾਲ ਚੱਲਦਾ। ਹਾਂ, ਜੇ ਕਿਸੇ ਆਪਣੇ ਸਾਕ ਸੰਬੰਧੀ ਕੋਲ ਜਾਂ ਖਾਸ ਮਿੱਤਰ ਕੋਲ ਹੈ, ਉਹ ਲੈ ਲਓ, ਕਿਉਂਕਿ ਸਾਡੇ ਨਾਲ ਆਪ ਬੀਤੀ ਸੀ। ਅਸੀਂ ਇੱਕ 2018 ਚ ਪੁਰਾਣਾ ਲੇਬਰਰ ਪੈਸਿਆਂ ਦੇ ਲਾਲਚ 'ਚ 1,40,000 ਦਾ ਲਿਆਏ ਸੀ ਤੇ ਉਹਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ, ਇੰਨਾ ਪਰੇਸ਼ਾਨ ਕੀਤਾ, ਉਹ ਸਾਨੂੰ ਘੱਟੋ ਘੱਟ 2, 2.25 ਲੱਖ ਦਾ ਘਾਟਾ ਦਿਖਾ ਕੇ ਫਿਰ ਉਹਨੇ ਸਾਡਾ ਖਹਿੜਾ ਛੱਡਿਆ। ਫਿਰ ਇਹ ਅਸੀਂ ਇੱਕ ਸਰਹੰਦ ਰੋਡ ਤੇ ਆ ਜਸਪਾਲ ਇੰਜੀਨੀਅਰਿੰਗ ਵਰਕਸ, ਉਹ ਮੁੰਡਾ ਆਪ ਵਰਕਸ਼ਾਪ ਚਲਾਉਂਦਾ ਤੇ ਆਪ ਹੀ ਜਿਹੜੇ ਲੇਜ਼ਰ ਕਰੇ ਬਣਾਉਂਦਾ। ਜਿਹੜਾ ਸਿਸਟਮ ਹੈ, ਉਹ ਤੁਹਾਡੇ ਵਿਉਂਤਬੰਦੀ ਵਾਂਗੂ ਤੇ ਡਿਪੈਂਡ ਕਰਦਾ, ਮਤਲਬ ਕਿ ਤੁਹਾਡੀ ਕਪੈਸਿਟੀ ਤੇ ਡਿਪੈਂਡ ਕਰਦਾ, ਜਿਹੜਾ ਮਰਜ਼ੀ ਲਵਾਓ। ਅਸੀਂ ਉਹ ਤੋਂ ਇਹ ਫਿਰ 2,90,000 ਦਾ ਨਵਾਂ ਲਿਆ ਸੀ। ਐਤਕੀ ਛੇਵਾਂ ਸੱਤਵਾਂ ਸੀਜ਼ਨ ਹੈ, ਕੋਈ ਸਰਵਿਸ ਨਹੀਂ, ਕੋਈ ਕੁਛ ਨਹੀਂ, ਉਵੇਂ ਹੀ ਚੱਲ ਰਿਹਾ। 300 ਤੋਂ ਲੈ ਕੇ 400 ਘੰਟੇ ਆਏ ਸਾਲ ਚਲਾਉਂਦੇ ਆ। ਜਿਹੜਾ ਪਹਿਲੇ ਸਾਲ ਲਿਆ ਸੀ, ਉਹਦੇ ਨਾਲ ਅਸੀਂ 200 ਘੰਟੇ ਕੀਤੇ ਸੀ। ਸਾਰੇ ਖੇਤ ਲੋਕਾਂ ਦੇ ਖਰਾਬ ਕਰਤੇ ਸੀ। ਲੱਖ ਰੁਪਏ ਦਾ ਤੇਲ ਲੱਗਿਆ ਸੀ, ਕਿਸੇ ਨੇ ਸਾਨੂੰ ਪੈਸਾ ਨਹੀਂ ਦਿੱਤਾ। 1.5 ਲੱਖ ਹੋ ਗਿਆ ਤੇ 60,000 ਦੇ ਘਾਟੇ 'ਚ ਵੇਚਿਆ ਸੀ। 2,10,000 ਦਾ ਘਾਟਾ ਸਾਨੂੰ ਪਿਆ ਸੀ। ਫਿਰ ਦੂਜੀ ਗੱਲ ਨਵੇਂ ਕਰੇ ਤੇ ਬੱਚਤ ਦੀ ਆ। ਇਹਦੇ ਤੇ 16 ਦੇ ਟਾਇਰਾਂ ਵਾਲਾ ਟਰੈਕਟਰ ਕਾਮਯਾਬ ਹੈ। ਜਿਹੜੇ ਤੇ 16 ਦੇ ਟਾਇਰ ਨੇ ਟਰੈਕਟਰ 'ਚ, ਉਹ 60 ਪਾਵਰ ਦਾ ਹੋਊਗਾ। 60 ਪਾਵਰ ਦਾ ਟਰੈਕਟਰ ਹੈ ਜਿਹੜਾ, ਉਹ 5 ਲੀਟਰ ਘੰਟੇ ਤੋਂ ਕਿਸੇ ਵੀ ਤਰੀਕੇ ਨਾਲ ਘੱਟ ਨਹੀਂ ਖਾਂਦਾ, ਜੋ ਮਰਜ਼ੀ ਕਰ ਲਵੋ। ਬਟ ਅਸੀਂ ਇਹਦਾ ਪੰਪ SK diesel ਪਟਿਆਲੇ ਤੋਂ ਸੈੱਟ ਕਰਾਇਆ ਸੀ, 2 ਸਾਲ ਚਲਾ ਕੇ, ਉਸ ਤੋਂ ਬਾਅਦ ਤੀਜੇ ਸਾਲ ਉਹਦੇ ਨਾਲ ਇਹਦਾ ਡੀਜ਼ਲ ਕਪੈਸਿਟੀ ਜਿਹੜੀ ਘਟ ਗਈ ਸੀ, ਜ਼ੋਰ ਵੱਧ ਗਿਆ ਸੀ, ਡੀਜ਼ਲ ਦੀ ਖਪਤ ਘਟ ਗਈ ਸੀ। ਉਹਦੇ ਨਾਲ ਸਾਨੂੰ ਚਾਰ ਪੈਸੇ ਚਲੋ ਬਚਣ ਲੱਗ ਗਏ ਸੀ। ਪਰ ਜਿਹੜੇ ਆਮ ਟਰੈਕਟਰ 5 ਲੀਟਰ ਡੀਜ਼ਲ ਤੋਂ ਹੇਠਾਂ ਘੱਟ ਨਹੀਂ ਆਉਂਦਾ ਤੇ 100-150 ਰੁਪਇਆ ਡਰਾਈਵਰ ਦਾ ਫਿਰ ਸਰਵਿਸ ਤੇ ਘਸਾਈ ਕਰਕੇ ਪਿੱਛੇ 100 ਰੁਪਇਆ ਘੰਟੇ ਦਾ ਰਹਿ ਜਾਂਦਾ। ਤੁਸੀਂ ਦੇਖ ਲਓ ਜੀ, 10-11 ਲੱਖ ਦੇ ਸੰਦੇ ਨਾਲ ਸਾਰੇ ਤੇ ਜੇ 40,000 ਰੁਪਏ ਬਚੇ, ਫਿਰ ਉਹਦਾ ਫਾਇਦਾ ਵੀ ਕੀ ਆ? ਅਸੀਂ ਉੱਤੇ ਟੈਂਕੀ ਪਾਈ ਹੋਈ ਆ ਡੀਜ਼ਲ ਵਾਲੀ, ਦੋ ਦਿਹਾੜੀਆਂ ਕੱਢ ਜਾਂਦਾ ਤੇ 5 ਕੁ ਲੀਟਰ ਦੀ ਐਵਰੇਜ ਚੱਲ ਰਹੀ ਹੈ, ਪਰ ਅਸੀਂ 1000 ਰੁਪਏ ਤੋਂ ਘੱਟ ਨਹੀਂ ਲਾ ਰਹੇ। ਜੇ ਕੋਈ 900 ਵੀ ਕਹਿੰਦਾ, ਅਸੀਂ ਕਹਿ ਦਿੰਦੇ ਕਿਸੇ ਹੋਰ ਤੋਂ ਲਵਾ ਲਓ। ਹੁਣ ਫਿਰ ਸੜਕ ਤੇ ਵੀ ਚੱਲਣਾ ਹੁੰਦਾ, ਇਸ ਕਰਕੇ ਇਹ 'ਚ ਕੋਈ ਬਹੁਤੀ ਖਾਸ ਬਚਤ ਹੈ ਨਹੀਂ। ਚਲੋ ਸਾਨੂੰ ਜਿਹੜੀ ਬਚਤ ਹੈ ਉਹ ਇਹ ਆ ਕਿ ਸਾਡੇ ਜਿਹੜੇ ਚਲਾਉਣ ਵਾਲੇ ਨੇ ਉਹ ਡਰਾਈਵਰ ਘਰ ਦੇ ਹੀ ਨੇ ਦੋਨੇ। ਇਸ ਕਰਕੇ ਸਾਨੂੰ ਚਲੋ ਡੀਜ਼ਲ ਤੋਂ ਬਿਨਾਂ ਬਾਕੀ ਕੋਈ ਬਹੁਤਾ ਹੋਰ ਖਰਚਾ ਹੈ ਨਹੀਂ। ਅੱਛਾ, ਚੱਲਦਾ ਵੀ ਸਾਡਾ ਲੋਕਲ ਹੀ ਹੈ, ਪਿੰਡ ਦੇ 2 ਕੁ ਕਿਲੋਮੀਟਰ ਦੇ ਘੇਰੇ 'ਚ ਚੱਲੀ ਜਾਂਦਾ। ਇਸ ਕਰਕੇ ਜਿਹੜਾ ਸੜਕ ਦਾ ਖਰਚਾ ਹੈ ਉਹ ਸਾਡਾ ਬਚ ਜਾਂਦਾ ਹੈ। ਹੁਣ ਤੁਸੀਂ ਆਪ ਹਿਸਾਬ ਲਾ ਲਓ, 500 ਦਾ ਡੀਜ਼ਲ, 120 ਤੇ 100 ਰੁਪਏ ਜਾਂ 120 ਜਾਂ 100 ਰੁਪਏ ਡਰਾਈਵਰ ਦੇ, ਬਾਕੀ ਸਰਵਿਸ, ਟਾਇਰਾਂ ਦੀ ਘਸਾਈ ਤੇ ਘੱਟੋ ਘੱਟ 10 ਲੱਖ ਦਾ ਸੰਦਾ, ਕੀ ਉਹ ਤੇ ਬਚਤ ਹੋਊਗੀ? ਬਸ ਆਪਣੇ ਖੇਤ ਆ ਜਿਹੜੇ ਉਹ ਫਰੀ ਪੱਧਰ ਹੋ ਜਾਂਦੇ ਨੇ ਤੇ ਫਸਲ ਵਧੀਆ ਹੋ ਜਾਂਦੀ ਹੈ ਉਹ 'ਚ। ਹੋਰ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਧੰਨਵਾਦ।